ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਯਾਨੀ ਕਿ ਆਉਂਦੀ ਰਾਤ ਆਪਾਂ ਗਿਆਰਾਂ ਬਾਰਾਂ ਅਕਤੂਬਰ ਦੀ ਜੋ ਰਾਤ ਹੈ ਉਹਦੀ ਗੱਲ ਆਪਾਂ ਕਰਨੀ ਹੈ। ਸੋ ਮੌਸਮ ਕਿਵੇਂ ਦਾ ਰਹਿ ਸਕਦਾ ਅੱਜ ਰਾਤ ਨੂੰ ਪੰਜਾਬ ਦੇ ਵਿੱਚ ਤੇ ਕੀ ਮੀਂਹ ਦੇ ਚਾਂਸ ਨੇ ਜਾਂ ਨਹੀਂ ਹੈ, ਇਹ ਅਪਡੇਟ ਤੁਹਾਨੂੰ ਦਿਆਂਗੇ। ਸੋ ਇਸ ਲਈ ਦੀਆਂ ਜੋ ਲਾਈਵ ਸੈਟੇਲਾਈਟ ਤਸਵੀਰਾਂ ਨੇ ਸਭ ਤੋਂ ਪਹਿਲਾਂ ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਅਤੇ ਇਸ ਵੇਲੇ ਤੁਸੀਂ ਦੇਖ ਸਕਦੇ ਹੋ, ਪੰਜਾਬ ਦੀ ਗੱਲ ਕਰੀਏ ਜਾਂ ਫਿਰ ਨਾਲ ਲੱਗਦੇ ਰਾਜਸਥਾਨ ਦੀ ਗੱਲ ਕਰੀਏ, ਨਾਲ ਦੇ ਸੂਬਿਆਂ ਦੇ ਵਿੱਚ ਵੀ ਕੋਈ ਵੱਡੇ ਪੱਧਰ 'ਤੇ ਕੋਈ ਬੱਦਲਵਾਈ ਜਾਂ ਫਿਰ ਕੋਈ ਸਿਸਟਮ ਸਰਗਰਮ ਨਹੀਂ ਹੈ। ਸੋ ਇਹਦਾ ਸਿੱਧਾ ਤੌਰ 'ਤੇ ਅਰਥ ਹੈ, ਸਿੱਧਾ ਤੌਰ 'ਤੇ ਪ੍ਰਭਾਵ ਹੈ ਕਿ ਪੰਜਾਬ ਦੇ ਵਿੱਚ ਮੌਸਮ ਅੱਜ ਰਾਤ ਬਿਲਕੁਲ ਸਾਫ਼ ਰਹੇਗਾ। ਜੇਕਰ ਟੈਂਪਰੇਚਰ ਦੀ ਗੱਲ ਕਰਦੇ ਹਾਂ ਤਾਂ ਬੀਤੇ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਸਭ ਤੋਂ ਘੱਟ ਟੈਂਪਰੇਚਰ ਰਾਤਾਂ ਦਾ ਚੌਦਾਂ ਦਸ਼ਮਲਵ ਪੰਜ ਡਿਗਰੀ ਦੇ ਨਾਲ ਫਾਜ਼ਿਲਕਾ ਜਿਹੜਾ ਸਭ ਤੋਂ ਠੰਡਾ ਖੇਤਰ ਆ ਮਿਨੀਮਮ ਟੈਂਪਰੇਚਰ ਦੇ ਰਡਾਰ ਦੇ ਹਿਸਾਬ ਨਾਲ, ਔਰ ਸਤਾਰਾਂ ਦਸ਼ਮਲਵ ਤਿੰਨ ਡਿਗਰੀ ਦੇ ਨਾਲ ਮਹਿੰਦਰਗੜ੍ਹ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਰਿਹਾ ਰਾਤਾਂ ਦੇ ਟੈਂਪਰੇਚਰ ਦੇ ਵਿੱਚ। ਅਤੇ ਜਿੱਥੇ ਅਤੇ ਪੰਜਾਬ ਦੇ ਜਿਹੜੇ ਟੈਂਪਰੇਚਰ ਹੈ ਉਹ ਚੌਦਾਂ ਤੋਂ ਲੈ ਕੇ ਉੱਨੀ ਦੇ ਵਿਚਕਾਰ ਬਹੁਤੇ ਖੇਤਰਾਂ ਦੇ ਵਿੱਚ ਚੱਲਦੇ ਪਏ ਨੇ। ਪਟਿਆਲਾ, ਮੋਹਾਲੀ ਇਹਨਾਂ ਖੇਤਰਾਂ ਦੇ ਵਿੱਚ ਉੱਨੀ ਡਿਗਰੀ ਟੈਂਪਰੇਚਰ ਦਰਜ ਹੋਏ ਨੇ। ਬਾਕੀ ਬਹੁਤੇ ਭਾਗਾਂ ਦੇ ਵਿੱਚ ਸਤਾਰਾਂ, ਸੋਲਾਂ, ਪੰਦਰਾਂ, ਚੌਦਾਂ ਇੱਦਾਂ ਟੈਂਪਰੇਚਰ ਚੱਲਦੇ ਹੋਏ ਨੇ। ਉੱਥੇ ਹੀ ਜੇਕਰ ਹਰਿਆਣੇ ਦੀ ਗੱਲ ਕਰਦੇ ਹਾਂ ਤਾਂ ਸਤਾਰਾਂ ਤੋਂ ਲੈ ਕੇ ਵੀਹ ਦੇ ਵਿਚਕਾਰ ਬਹੁਤੇ ਟੈਂਪਰੇਚਰ ਹੈ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਦਰਜ ਹੋਏ ਨੇ, ਅਤੇ ਉੱਥੇ ਅੰਬਾਲਾ ਅਤੇ ਪਲਵਲ ਜਿੱਥੇ ਦੋ ਜ਼ਿਲ੍ਹਿਆਂ ਦੇ ਵਿੱਚ ਵੀਹ ਡਿਗਰੀ ਟੈਂਪਰੇਚਰ ਦਰਜ ਹੋਏ ਨੇ, ਅਤੇ ਬਹੁਤੇ ਖੇਤਰਾਂ ਦੇ ਵਿੱਚ ਸਤਾਰਾਂ, ਅਠਾਰਾਂ, ਉੱਨੀ ਦੇ ਵਿੱਚ ਵਿੱਚ ਟੈਂਪਰੇਚਰ ਚੱਲਦੇ ਹੋਏ ਨੇ। ਸੋ ਇਹ ਟੈਂਪਰੇਚਰ ਹੋਰ ਡਿੱਪ ਕਰਨਗੇ, ਯਾਨੀ ਕਿ ਹੋਰ ਹੇਠਾਂ ਜਾਣਗੇ ਆਉਂਦੀਆਂ ਰਾਤਾਂ ਦੇ ਵਿੱਚ, ਕਿਉਂਕਿ ਆਥਣ ਸਵੇਰੇ ਜਿਹੜੀ ਠੰਡਕ ਵਧੇਗੀ, ਰਾਤਾਂ ਠੰਡੀਆਂ ਹੋਣਗੀਆਂ, ਦਿਨ ਦਿਨਾਂ ਦਾ ਟੈਂਪਰੇਚਰ ਜਿਹੜਾ ਸਟੇਬਲ ਰਹੇਗਾ। ਆਉਂਦੇ ਦਿਨਾਂ ਦੇ ਵਿੱਚ ਇਹਨਾਂ ਦੇ ਵਿੱਚ ਹੋਰ ਵਾਧਾ ਹੋਵੇਗਾ ਟੈਂਪਰੇਚਰ ਦੇ ਵਿੱਚ, ਖਾਸ ਕਰ ਦਿਨਾਂ ਦੇ, ਪਰ ਰਾਤਾਂ ਦੇ ਟੈਂਪਰੇਚਰ ਘਟਣਗੇ, ਨਾ ਕਿ ਵਧਣ ਦੇ ਬਜਾਏ ਇਹਨਾਂ ਦੇ ਵਿੱਚ ਗਿਰਾਵਟ ਜਿਹੜੀ ਉਹ ਦਰਜ ਕੀਤੀ ਜਾਵੇਗੀ। ਅਤੇ ਫਿਲਹਾਲ ਜੇਕਰ ਆਪਾਂ ਅੱਜ ਰਾਤ ਦੇ ਮੌਸਮ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਮੀਂਹ ਦੇ ਕੋਈ ਅਸਾਰ ਨਹੀਂ ਹੈ, ਅਤੇ ਇੱਧਰ ਦੂਜੇ ਪਾਸੇ ਪੱਛਮੀ ਬੰਗਾਲ ਹੋ ਗਿਆ, ਇੱਧਰ ਕਰਨਾਟਕਾ, ਤੇਲੰਗਾਨਾ, ਇਹਨਾਂ ਭਾਗਾਂ ਦੇ ਵਿੱਚ ਕੁਛ ਖੇਤਰਾਂ ਦੇ ਵਿੱਚ, ਕਿਉਂਕਿ ਬੰਗਾਲ ਦੀ ਖਾੜੀ ਤੋਂ ਐਲ ਪੀ ਇਹਨਾਂ ਖੇਤਰਾਂ ਦੇ ਵਿੱਚ ਸਰਗਰਮ ਹੁੰਦੇ ਨੇ, ਅਤੇ ਇਹਨਾਂ ਭਾਗਾਂ ਦੇ ਵਿੱਚ ਮੀਂਹ ਦੇ ਨਾਲ ਕੁਛ ਖੇਤਰਾਂ ਦੇ ਵਿੱਚ ਤੇਜ਼ ਛਰਾਟੇ ਸੰਭਵ ਨੇ ਆਉਂਦੇ ਘੰਟਿਆਂ ਦੇ ਵਿੱਚ। ਪੰਜਾਬ ਦੇ ਵਿੱਚ ਮੌਸਮ ਸਾਫ਼ ਰਹਿਣ ਦੇ ਆਸਾਰ ਨੇ। ਧੰਨਵਾਦ।